ਹੈਲੋ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਅੱਜ ਦੇ ਵਲੋਗ ਵਿੱਚ। ਪਾਠ ਕਰਨ ਤੋਂ ਬਾਅਦ ਮੈਂ ਸਿੱਧਾ ਕਰਦੀ ਹਾਂ ਘਰ ਦੀ ਸਾਫ਼ ਸਫਾਈ। ਸਾਫ਼ ਸਫਾਈ ਕਰਨ ਨਾਲ ਇੱਕ ਤੇ ਮਨ ਵੀ ਵਧੀਆ ਰਹਿੰਦਾ ਹੈ ਤੇ ਸਰੀਰ ਵੀ ਫਿੱਟ ਰਹਿੰਦਾ ਹੈ। ਇਸੇ ਤਰ੍ਹਾਂ ਮੈਂ ਆਪਣੇ ਆਪ ਨੂੰ ਬਹੁਤ ਬਿਜ਼ੀ ਰੱਖਦੀ ਹਾਂ ਤੇ ਆਪਣੇ ਘਰ ਦਾ ਕੰਮ ਆਪ ਹੀ ਕਰਦੀ ਹਾਂ। ਉਸ ਤੋਂ ਬਾਅਦ ਮੰਮਾ ਤੇ ਮਨਰੂਪ ਕੁਝ ਬਣਾ ਰਹੇ ਸੀ। ਮੈਂ ਪੁੱਛਿਆ ਕਿ ਕੀ ਬਣਾ ਰਹੇ ਹੋ? ਕਹਿੰਦੇ ਆਲੂ ਵਾਲੇ ਪਰੌਂਠੇ। ਆਲੂ ਵਾਲੇ ਪਰੌਂਠੇ ਦਾ ਨਾਮ ਸੁਣ ਕੇ ਤੇ ਮੇਰੇ ਮੂੰਹ 'ਚ ਪਾਣੀ ਆ ਗਿਆ। ਇਧਰੋਂ ਰੱਖੀ ਸੀ ਚਾਹ, ਚਾਹ 'ਚ ਪਾ ਕੇ ਦੁੱਧ ਤੇ ਚਾਹ ਕੀਤੀ ਤਿਆਰ, ਕਿਉਂਕਿ ਇਹ ਮਸਾਲੇ ਵਾਲੀ ਚਾਹ ਦੇ ਨਾਲ ਆਲੂ ਵਾਲੇ ਪਰੌਂਠੇ ਦਾ ਮਜ਼ਾ ਹੀ ਦੁੱਗਣਾ ਹੋ ਜਾਂਦਾ ਹੈ। ਇਧਰ ਮੰਮਾ ਨੇ ਭਰ ਭਰ ਕੇ ਪੀਠੀ ਆਲੂ ਵਾਲੇ ਪਰੌਂਠੇ 'ਚ ਪਾਈ ਹੋਈ ਸੀ ਤੇ ਇਸ ਨੂੰ ਬਣਾ ਕੇ ਤੇ ਸਾਨੂੰ ਖਿਲਾਏ, ਮਜ਼ਾ ਆ ਗਿਆ, ਕਿਉਂਕਿ ਮਾਂ ਦੇ ਹੱਥ ਦੇ ਪਰੌਂਠੇ ਵਾਕਈ ਬਹੁਤ ਵਧੀਆ ਹੁੰਦੇ ਹਨ। ਹਰ ਵਾਰ ਦੀ ਤਰ੍ਹਾਂ ਪਰੌਂਠੇ ਅੱਜ ਵੀ ਬਹੁਤ ਸਵਾਦ ਸਨ। ਪਹਿਲਾ ਪਰੌਂਠਾ ਮਿਲਿਆ ਮਨਰੂਪ ਨੂੰ, ਉਸਨੇ ਘਰ ਦਾ ਮੱਖਣ, ਘਰ ਦਾ ਦਹੀਂ ਤੇ ਪਰੌਂਠਾ ਖਾ ਕੇ ਕਹਿੰਦਾ, ਵਾਹ, ਮਜ਼ਾ ਆ ਗਿਆ। ਇਸ ਤੋਂ ਬਾਅਦ ਮਿਲਿਆ ਮੈਨੂੰ ਪਰੌਂਠਾ, ਮੈਂ ਵੀ ਦੇਖਿਆ ਕਿ ਪਰੌਂਠਾ ਵਾਕਈ ਬਹੁਤ ਸਵਾਦ ਸੀ। ਫਿਰ ਪੀਤੀ ਨਾਲ ਮਸਾਲੇ ਵਾਲੀ ਚਾਹ ਤੇ ਮੱਖਣ ਵਾਲਾ ਪਰੌਂਠਾ ਖਾ ਕੇ ਬਹੁਤ ਮਜ਼ਾ ਆ ਗਿਆ। ਅਸੀਂ ਗਏ ਬਾਹਰ, ਅਸੀਂ ਦੇਖਿਆ ਕਿ ਅੱਜ ਕੁਝ ਬਾਹਰ ਦੀ ਸਾਫ਼ ਸਫਾਈ ਕਰਦੇ ਹਾਂ। ਸਾਡਾ ਇੱਕ ਪੌਦਾ ਬਹੁਤ ਹੀ ਜ਼ਿਆਦਾ ਪੁਰਾਣਾ ਹੋ ਚੁੱਕਾ ਸੀ, ਇਸ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਸਾਂ ਪਰ ਨਿਕਲਿਆ ਨਹੀਂ। ਮੈਂ ਖਾ ਰਹੀ ਸੀ ਕਚੋਰੀ ਤੇ ਮਨਰੂਪ ਕੋਲੋਂ ਦੇਖ ਕੇ ਰਹਿ ਨਹੀਂ ਗਿਆ, ਕਹਿੰਦਾ ਮੇਰੇ ਮੂੰਹ 'ਚ ਵੀ ਪਾਓ। ਕਹਿੰਦਾ ਘਰ ਦੀ ਬਣਾਈ? ਮੈਂ ਕਿਹਾ ਹਾਂਜੀ। ਕਹਿੰਦਾ ਇਹ ਤੇ ਬਹੁਤ ਜ਼ਿਆਦਾ ਸਵਾਦ ਹੈ। ਕਹਿੰਦਾ ਹੁਣ ਦੇਖਣਾ ਕਮਾਲ ਮੈਂ ਪੌਦੇ ਨੂੰ ਕੱਢਦਾ। ਔਰ ਸੱਚੀ ਇਹਨੇ ਕੋਸ਼ਿਸ਼ ਕਰਕੇ ਸਾਰਾ ਪੌਦਾ ਨਿਕਾਲ ਹੀ ਦਿੱਤਾ। ਆਖਿਰਕਾਰ ਇਹ ਕੋਸ਼ਿਸ਼ ਵਿੱਚ ਕਾਮਯਾਬ ਹੋ ਗਿਆ। ਇਸ ਨੇ ਪੌਦਾ ਕੱਢ ਕੇ ਤੇ ਸਾਰਾ ਖਲਾਰਾ ਜ਼ਰੂਰ ਪਾਤਾ। ਮੈਂ ਕਿਹਾ ਕਿ ਹੁਣ ਤੂੰ ਹੀ ਸਾਫ਼ ਸਫਾਈ ਕਰੇਂਗਾ, ਕਹਿੰਦਾ ਠੀਕ ਹੈ। ਅੱਜ ਦਾ ਵਲੋਗ ਸਾਡਾ ਇੱਥੇ ਹੀ ਖਤਮ ਹੁੰਦਾ ਹੈ। ਸਾਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਹਾਂਜੀ, ਸਬਸਕ੍ਰਾਈਬ ਜ਼ਰੂਰ ਕਰ ਦੇਣਾ।